ਬਹੁਤ ਬਹੁਤ ਪਿਆਰ ਅਤੇ ਸਤਿਕਾਰ।
ਗੁਰਦੇਵ ਚੌਹਾਨ, ਤੁਸੀਂ ਜਾਣਦੇ ਹੋ ਉਹਨਾਂ ਨੂੰ ਲਿਖਿਆ।
ਮੈਨੂੰ ਪਤਾ ਜੀ, ਹਾਂਜੀ।
ਕਦੇ
ਉਹਨਾਂ ਨੇ ਬੋਲਣਾ ਜੀ?
ਬੋਲਣ।
ਉਹ ਕਹਿੰਦੇ ਨੇ।
ਸੋਚਿਆ ਨਹੀਂ ਸੀ
ਹਾਂਜੀ।
ਅੱਛਾ ਜੀ,
ਵੀ ਐਂ ਵੀ ਇਕੱਠੇ ਹੋਵਾਂਗੇ, ਜਿਹਦੀ ਗੱਲ ਹੈ ਕਰਦੇ ਸੀ ਕਦੀ ਸੀ ਕਰਾਂਗੇ।
ਜੀਤ ਉਹਨਾਂ ਦਾ ਕੱਟਤਾ ਤੁਸੀਂ ਤੇ ਪਰਮਜੀਤ ਦਿਓਲ ਦਾ ਵੀ ਕੱਟਤਾ।
ਹਾਂਜੀ, ਬੋਲਦੇ ਨਹੀਂ ਬੋਲਣਾ।
ਹਾਂ, ਨਹੀਂ, ਉਹ ਚਲੇ ਗਏ।
ਅੱਜ ਭਾਵੇਂ ਆਪਾਂ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਦੇਣ ਲਈ ਇਕੱਠੇ ਹੋਏ ਹਾਂ, ਪਰ
ਅੱਛਾ, ਵੇਟ ਕਰਿਓ ਜੀ ਫਿਰ।
ਪਰਮਜੀਤ ਦਿਓਲ ਆ ਨਹੀਂ।
ਨਹੀਂ।
ਸਾਡੇ ਪਰਿਵਾਰ ਦੇ ਵਿੱਚੋਂ
ਅੱਛਾ।
ਦਸਾਂ ਗਿਆਰਾਂ ਦਿਨਾਂ ਦੇ ਵਿੱਚ ਤਿੰਨ ਜੀ ਚਲੇ ਗਏ।
ਗੁਰਦੇਵ ਚੌਹਾਨ ਸਾਹਿਬ।
ਪਾਤਰ ਸਾਹਿਬ ਉਸੇ ਦਿਨ ਹੀ ਚਾਚਾ ਜੀ ਅਵਤਾਰ ਸਿੰਘ ਹੋਣਾਂ ਦੇ ਘਰੋਂ ਚਾਚੀ ਦਵਿੰਦਰ ਕੌਰ
ਮੈਂ ਕਰ ਲੈਣੀ। ਹਾਲੇ ਬਹੁਤ ਸਾਰੇ ਨੇ ਸਾਡੇ ਕੋਲ ਬੋਲਣ ਵਾਲੇ।
ਤੇ ਦਸਾਂ ਗਿਆਰਾਂ ਦਿਨਾਂ ਬਾਅਦ ਚਾਚਾ ਜੀ ਪਰਦੇਸੀ ਸਾਹਿਬ ਦੇ ਘਰੋਂ ਚਾਚੀ ਜੀ ਹਰਬੰਸ ਕੌਰ ਵੀ ਤੁਰ ਗਏ।
ਠੀਕ ਹੈ।
ਸੋ ਦੁੱਖ ਤਾਂ ਆਫ ਕੋਰਸ ਦੇ ਵਿੱਚ ਜੀਆਂ ਦੇ ਜਾਣ ਦਾ ਹੁੰਦਾ ਹੀ ਹੈ। ਮੈਨੂੰ ਯਾਦ ਆ ਕਿ ਜਦੋਂ ਮੇਰੇ ਮਾਤਾ ਜੀ ਦੀ ਡੈਥ ਹੋਈ ਤੇ ਉਹਨਾਂ ਦੇ ਭੋਗ ਤੇ ਅੰਤਿਮ ਸੰਸਕਾਰ ਤੇ ਪਾਤਰ ਸਾਹਿਬ ਆਏ, ਤੇ ਕਈ ਵਾਰੀ ਉਹ ਉਦੋਂ ਦੀ ਕਈ ਗੱਲ ਫਿਰ ਆਪਣੇ ਮਨ ਨੂੰ ਉਹ ਧਰਾਵਾਸ ਹੀ ਦੇਣੀ ਪੈਂਦੀ ਹੈ। ਉਹਨਾਂ ਨੇ ਕਿਹਾ ਕਿ ਕਿਸੇ ਸੂਫੀ ਦੀਆਂ, ਸੂਫੀ ਸ਼ਾਇਰ ਦੀਆਂ, ਉਹ ਜੋ ਦਿਸਦੀਆਂ ਨੇ ਢੇਰੀਆਂ ਉੱਤੇ ਪਏ ਨੇ ਕੱਖ, ਉੱਧਰੋਂ ਕੋਈ ਨਹੀਂ ਬੋੜਦਾ ਇੱਧਰੋਂ ਜਾਂਦੇ ਲੱਖ। ਸੋ ਇਸ ਤਰ੍ਹਾਂ ਮਨ ਨੂੰ ਧਰਾਵਾਸ ਦੇਣੀ ਪੈਂਦੀ ਹੈ ਕਿ ਜਿਨ੍ਹਾਂ ਨੇ ਜਾਣਾ ਉਹਨਾਂ ਨੇ ਜਾਣਾ, ਉੱਧਰੋਂ ਨਹੀਂ ਬੋੜਦਾ ਕੋਈ। ਮੈਂ ਤੁਹਾਡੇ ਨਾਲ ਸਾਹਿਤ ਦੀ ਗੱਲ ਤਾਂ ਬਹੁਤ ਵਿਦਵਾਨ ਬੈਠੇ ਆ, ਤੁਸੀਂ ਉਹਨਾਂ ਨੂੰ ਬਹੁਤ ਪੜ੍ਹਿਆ। ਮੈਂ ਉਹਨਾਂ ਦੇ ਨਾਲ ਕੁਝ ਯਾਦਾਂ ਜਿਹੜੀਆਂ ਸ਼ਾਇਦ ਉਹਨਾਂ ਦੇ ਵਿੱਚੋਂ ਆਪਾਂ ਕੁਛ ਗ੍ਰੈਬ ਕਰ ਸਕੀਏ। ਤੇ ਗਿਆਰਾਂ ਦੀ ਗੱਲ ਆ, ਦੋ ਹਜ਼ਾਰ ਗਿਆਰਾਂ ਦੀ, ਅਸੀਂ ਪਾਤਰ ਸਾਹਿਬ ਨੂੰ ਕਿਹਾ ਵੀ ਕਿ ਪਾਤਰ ਸਾਹਿਬ ਆਪਾਂ ਨਾ ਸਟੋਰ ਦੇ ਵਿੱਚ ਚੱਲਦੇ ਹਾਂ ਕਿਸੇ ਇਸ ਵਿੱਚ ਵੀ ਅੱਜ ਹੁਣ ਆਪਾਂ ਫਰੀ ਹਾਂ, ਆਪਾਂ ਸ਼ੋਪਿੰਗ ਕਰਨ ਚੱਲਦੇ ਹਾਂ। ਅਸੀਂ ਸ਼ੋਪਿੰਗ ਕਰਨ ਗਏ, ਚਾਚੀ ਜੀ ਨੂੰ ਬੜਾ ਚਾਅ ਸੀ ਵੀ ਸ਼ੋਪਿੰਗ ਕਰਨ ਜਾਣਾ, ਚਾਚੀ ਵੀ ਨਾਲ ਸੀਗੇ। ਉਹ ਸ਼ੋਪਿੰਗ ਕਰਨ ਗਏ ਤੇ ਆਮ ਕਰਕੇ ਹੁੰਦਾ ਬੰਦਾ ਨੂੰ ਵੀ ਮਹਿੰਗੇ ਸਟੋਰਾਂ 'ਚ ਜਾਂਦਾ। ਮੈਨੂੰ ਕਹਿੰਦੇ ਹਰਜਿੰਦਰ ਆਹ ਚੈਪਟਰ ਸਟੋਰ ਕਿਹੜਾ ਆ? ਉੱਥੇ ਇੱਕ ਚੈਪਟਰ ਸਟੋਰ ਸੀ ਜਿੱਥੇ ਬੁੱਕਸ। ਮੈਂ ਕਿਹਾ ਵੀ ਇਹ ਕਿਤਾਬਾਂ ਦਾ ਸਟੋਰ ਆ। ਕਹਿੰਦੇ ਇੱਥੇ ਚੱਲਦੇ ਆ। ਉਹਨਾਂ ਨੇ ਸਾਰਾ ਟਾਈਮ ਹੀ ਸ਼ੋਪਿੰਗ ਦਾ ਉਸੇ ਸਟੋਰ 'ਚ ਗੁਜ਼ਾਰਤਾ ਤੇ ਉੱਥੋਂ ਕਿਤਾਬਾਂ ਹੀ ਲਈਆਂ, ਹੋਰ ਕੁਛ ਨਹੀਂ ਲਿਆ।
ਤੇ ਜਦੋਂ ਆਪਾਂ ਉਹਨਾਂ ਦੇ ਸ਼ੁਰੂਆਤੀ ਦਿਨਾਂ ਦੀ ਗੱਲ ਕਰਦੇ ਹਾਂ, ਉਦੋਂ ਵੀ ਇਹ ਗੱਲ ਆ ਕਿ ਕਹਿੰਦੇ ਮੈਂ ਲਾਇਬ੍ਰੇਰੀ ਚੋਂ ਕਿਤਾਬ ਲੈ ਆਉਂਦਾ ਸੀ, ਦੂਜੇ ਦਿਨ ਜਾ ਕੇ ਮੋੜ ਦੇਣੀ ਪੜ੍ਹ ਕੇ, ਹੈ ਨਾ, ਕਿਉਂਕਿ ਇੱਕੋ ਹੀ ਕਿਤਾਬ ਇਸ਼ੂ ਹੁੰਦੀ ਹੁੰਦੀ ਸੀ। ਤੇ ਉਹਨਾਂ ਦੇ ਸ਼ੁਰੂਆਤੀ ਦਿਨਾਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਤੁਸੀਂ ਦੇਖੋ ਵੀ ਉਦੋਂ ਹੀ ਕਵਿਤਾ ਦੇ ਵਿੱਚ ਕਿੰਨੀ ਡੈਪਥ ਆ ਗਈ ਸੀਗੀ, ਅਜੇ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ ਹੀ। ਕਹਿੰਦੇ ਜ਼ਖਮੀ ਹੰਸ ਉੜੇ ਸਰਵਰ ਚੋਂ, ਜ਼ਖਮੀ ਹੰਸ ਉੜੇ ਸਰਵਰ ਚੋਂ, ਪਾਣੀ ਵਿੱਚ ਪਾਣੀ ਵਿੱਚ ਪਿਆਜ਼ੀ ਰੌਆਂ। ਫਿਰ ਕਹਿੰਦੇ ਬਹੁਤੀ ਵਾਰੀ ਮੇਰੀ ਐਨਕ ਰੋਈ, ਬਹੁਤੀ ਵਾਰੀ ਐਨਕ ਰੋਈ, ਇੱਕ ਦੋ ਵਾਰੀ ਅੱਖਾਂ, ਤੀਸਰੀ ਅੱਖ ਕਦੇ ਨਹੀਂ ਰੋਈ, ਹੋਏ ਹਾਸੇ ਲੱਖਾਂ। ਤੇ ਜਿਹੜੀ ਉਹ ਗੱਲ ਸੀ ਨਾ, ਮੈਂ ਮੋ- ਜਿਹੜੀ ਸ਼ਮੀਲ ਉਹਨਾਂ ਨੇ ਹੁਣੇ ਕੀਤੀ ਹੈ, ਮੈਂ ਆਪਣੇ ਭਤੀਜੇ ਮੋਹਨਪ੍ਰੀਤ ਨਾਲ ਗੱਲ ਕਰਦਾ ਸੀ ਵੀ ਮੋਹਨਪ੍ਰੀਤ, ਪਾਤਰ ਸਾਹਿਬ ਬਾਰੇ ਲਿਖਣਾ ਤਾਂ ਔਖਾ ਨਹੀਂ, ਅਸੰਭਵ ਜਿਹਾ ਲੱਗਦਾ ਹੈ। ਤੇ ਜਿਵੇਂ ਹੁਣ ਸੁਖਪਾਲ ਜੀ ਮੈਨੂੰ ਕਹਿੰਦੇ ਸੀ ਵੀ ਬਹੁਤ ਸਾਰੇ ਬੰਦੇ ਜਾਂ ਰਾਈਟਰ ਇਕੱਠੇ ਹੋ ਕੇ ਇੱਕ ਪਾਤਰ ਬਣ ਸਕਦਾ ਸ਼ਾਇਦ। ਤੇ ਮੈਂ ਉਹਨੂੰ ਗੱਲ ਕਰਦਾ ਸੀ ਮੋਹਨਵੀਰ ਨੂੰ ਵੀ ਉਹ ਤਾਂ ਅਸੰਭਵ ਆ ਕਿ ਪਾਤਰ ਸਾਹਿਬ ਵਾਂਗ ਆਪਾਂ ਕਦੀ ਕੋਈ ਸੱਤਰ ਲਿਖ ਦਈਏ, ਪਰ ਇਹ ਸੰਭਵ ਹੋ ਸਕਦਾ ਕਿ ਆਪਾਂ ਉਹਨਾਂ ਦੀ ਜ਼ਿੰਦਗੀ ਵਾਂਗ ਜ਼ਿੰਦਗੀ ਜੀ ਲਈਏ, ਕਿਉਂਕਿ ਉਹਨਾਂ ਦੀ ਜ਼ਿੰਦਗੀ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ। ਇਹ ਚਲੋ ਇਹ ਵੀ ਗੱਲ ਲੱਗਦੀ ਕਿ ਸਾਡੇ ਸਿਰ ਤੋਂ ਛਾਂ ਉੱਡ ਗਈ, ਪਰ ਇਹ ਵੀ ਗੱਲ ਹੈ ਕਿ ਉਹ ਛਾਂ ਦਾ ਨਿੱਘ ਜਾਂ ਉਹ ਛਾਂ ਦਾ ਉਸ ਛਾਂ ਦੀ ਠੰਡ ਜਾਂ ਉਸ ਛਾਂ ਦਾ ਵਾਤਾਵਰਨ ਮੈਨੂੰ ਬਹੁਤ ਨਸੀਬ ਹੋਇਆ। ਮੈਨੂੰ ਮੇਰੇ ਕੋਲ ਉਹਨਾਂ ਦੀਆਂ ਇੰਨੀਆਂ ਯਾਦਾਂ ਆ ਕਿ ਆਪਾਂ ਕਈ ਕਈ ਦਿਨ ਗੱਲਾਂ ਕਰ ਸਕਦੇ ਹਾਂ ਉਹਨਾਂ ਦੀਆਂ। ਤੇ ਮੇਰਾ ਖਿਆਲ ਜਿੱਦਣ ਦੇ ਉਹ ਗਏ ਆ, ਉਹਨਾਂ ਦੀਆਂ ਗੱਲਾਂ ਵਾਰ-ਵਾਰ ਚੱਲਦੀਆਂ। ਤੇ ਜਿਹੜੀ ਜਿਹੜੀ ਦੁੱਖ ਦੀ ਘੜੀ ਹੈ, ਇਹ ਵੀ ਆ, ਤੁਹਾਨੂੰ ਮੈਂ ਦੱਸੋ ਵੀ ਕਿਵੇਂ ਘਟਨਾ ਜਿਹੜੀ ਆ ਉਹਨੂੰ ਤੁਸੀਂ ਗ੍ਰਹਿਣ ਕਰਦੇ ਆ। ਚਾਚਾ ਜੀ ਉਪਕਾਰ ਸਿੰਘ ਹੋਣੀ, ਉਹਨਾਂ ਦੇ ਮਿਸਿਸ ਜਦੋਂ ਪੂਰੇ ਹੋ ਗਏ ਤੇ ਚਾਚਾ ਜੀ ਨੇ ਸੋ- ਸੋਚਿਆ ਕਿ ਮੈਂ ਹੁਣ ਭਾਜੀ ਨੂੰ ਫੋਨ ਕਰਾਂ, ਉਹਨਾਂ ਨਾਲ ਆਪਣਾ ਦੁੱਖ ਸਾਂਝਾ ਕਰਾਂ ਵੀ ਦਵਿੰਦਰ ਇਸ ਦੁਨੀਆ ਤੇ ਨਹੀਂ ਰਹੀ। ਉਹਨਾਂ ਨੇ ਫੋਨ ਕੀਤਾ ਚਾਚਾ ਜੀ ਨੇ, ਚਾਚਾ ਜੀ ਨੇ ਫੋਨ ਨਹੀਂ ਚੱਕਿਆ। ਕਿਸੇ ਹੋਰ ਨੇ ਫੋਨ ਚੱਕਿਆ ਤੇ ਚਾਚਾ ਜੀ ਨੇ ਕਿਹਾ ਵੀ ਕਿੱਥੇ ਗਏ ਭਾਜੀ? ਉਹ ਕਹਿੰਦੇ ਉਹਨਾਂ ਨੂੰ ਠੀਕ ਜਿਹਾ ਨਹੀਂ ਸੀ, ਹਸਪੀਟਲ ਲੈ ਕੇ ਗਏ ਆ। ਉਸ ਵੇਲੇ ਤੱਕ ਪਾਤਰ ਸਾਹਿਬ ਨਹੀਂ ਸੀਗੇ।
ਤੇ ਉਸੇ ਹੀ ਮਤਲਬ ਕਿ ਟਾਈਮ ਦੇ ਵਿੱਚ ਵਿੱਚ ਹੀ ਇਹ ਪੰਜ ਵਜੇ ਡਾਕਟਰ ਨੇ ਕਿਹਾ ਵੀ ਪੰਜ ਵਜੇ ਉਹ ਸਵਾਸ ਛੱਡ ਗਿਆ ਸੀ, ਤੇ ਉਸੇ ਹੀ ਟਾਈਮ ਛੇ ਕੁ ਵਜੇ ਚਾਚੀ ਜੀ ਸਵਾਸ ਛੱਡ ਗਿਆ ਤੇ ਦਸਾਂ ਗਿਆਰਾਂ ਦਿਨਾਂ ਬਾਅਦ ਪਰਦੇਸੀ ਸਾਹਿਬ ਦੇ ਮਿਸੇ ਛੱਡ ਗਿਆ। ਮੈਂ ਨਾ ਇੱਕ ਵਾਰੀ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਚਾਚਾ ਜੀ ਤੁਸੀਂ ਸੰਗੀਤ ਸਿੱਖਿਆ ਕਿਤੋਂ? ਮੇਰੇ ਨਾਲ ਇੱਕ ਰਾਗੀ ਸਿੰਘ ਬੈਠੇ ਸੀ ਤੇ ਚਾਚਾ ਜੀ ਕਹਿੰਦੇ ਨਹੀਂ, ਮੈਨੂੰ ਨਹੀਂ ਆਉਂਦਾ ਸੰਗੀਤ, ਨਹੀਂ ਮੈਨੂੰ ਪਤਾ ਕੁਛ, ਮੈਂ ਨਹੀਂ ਸਿੱਖਿਆ ਕੁਛ ਵੀ। ਤੇ ਉਹ ਤੋਂ ਬਾਅਦ ਅਸੀਂ ਪ੍ਰੋਗਰਾਮ 'ਤੇ ਸੀਗੇ, ਜਦੋਂ ਪ੍ਰੋਗਰਾਮ ਕੀਤਾ ਤੇ ਉਹ ਰਾਗੀ ਸਿੰਘ ਫੇਰ ਮੇਰੇ ਨਾਲ ਸੀ। ਉਹ ਕਹਿੰਦੇ ਪਾਤਰ ਸਾਹਿਬ ਨੂੰ, ਕਹਿੰਦੇ ਪਾਤਰ ਸਾਹਿਬ ਤੁਸੀਂ ਕਹਿੰਦੇ ਮੈਂ ਸੰਗੀਤ ਸਿੱਖਿਆ ਨਹੀਂ, ਪਰ ਜੋ ਤੁਸੀਂ ਗਾ ਰਹੇ ਹੋ ਤੇ ਸਾਰਾ ਕੁਛ ਹੀ ਸੰਗੀਤ 'ਚ ਆ, ਤੇ ਤੁਸੀਂ ਸੰਗੀਤ ਵਜਾ ਵੀ ਨਹੀਂ ਕੋਈ ਨਾਲ, ਤੁਹਾਡੀ ਆਵਾਜ਼ ਹੀ ਜਿਹੜੀ ਆ ਉਹ ਸੰਗੀਤ 'ਚ ਹੀ ਬੋਲਦੀ ਆ। ਤੇ ਮੈਂ ਮੇਰੇ ਮੇਰੇ ਮਿਸਿਜ਼ ਇੱਕ ਵਾਰੀ ਉਹਨਾਂ ਨੂੰ ਕਹਿੰਦੇ ਚਾਚਾ ਜੀ ਤੁਸੀਂ ਇੰਨਾ ਕੁਛ ਯਾਦ ਕਿੱਦਾਂ ਰੱਖ ਲੈਂਦੇ ਆ? ਮਤਲਬ ਤੁਸੀਂ ਦੇਖੋ ਵੀ ਕਦੀ ਉਹ ਆਪਣੇ ਆਪ ਨੂੰ ਕ੍ਰੈਡਿਟ ਨਹੀਂ ਸੀ ਲੈਂਦੇ ਵੀ ਹਾਂ ਮੈਂ ਇਹਨੂੰ ਚੇਤੇ ਕਰਦਾ, ਮੈਂ ਐਂ ਕਰਦਾ। ਕਹਿੰਦੇ ਬੇਟੇ ਜਦੋਂ ਰੋਜ਼ ਹੀ ਬੋਲੀ ਦੀ ਸਟੇਜ 'ਤੇ ਨਾ ਫਿਰ ਚੇਤੇ ਹੋ ਜਾਂਦੀ ਹੈ। ਹੁਣ ਆਪਾਂ ਪੰਜਾਬੀ ਪੋਇਟਰੀ ਦੀ ਗੱਲ ਕਰੀਏ ਜੇ ਜਿਹੜੀ ਜਿਵੇਂ ਅਨੁਵਾਦ ਦੀ ਗੱਲ ਕਰਦੇ ਹਾਂ ਆਪਾਂ ਵੀ ਅਨੁਵਾਦ ਪੋਇਟਰੀ ਦਾ ਖਾਸ ਕਰਕੇ ਦੂਸਰੀ ਭਾਸ਼ਾ ਦੇ ਵਿੱਚ ਛੇਤੀ ਕਿਤੇ ਮੈਸੇਜ ਪਾਸ ਨਹੀਂ ਹੁੰਦਾ। ਪਰ ਪਾਤਰ ਸਾਹਿਬ ਦਾ ਮੈਂ ਜਦੋਂ ਆਟਵਾ ਉਹ ਆਏ ਆ ਗਿਆਰਾਂ ਦੇ ਵਿੱਚ ਹੀ, ਤੇ ਮੈਂ ਪਾਤਰ ਸਾਹਿਬ ਨੂੰ ਉੱਥੇ ਗਿਆ ਆਟਵਾ, ਚਾਚੀ ਜੀ ਨੂੰ ਲੈ ਕੇ ਆਉਣਾ ਸੀ, ਤੇ ਪਾਤਰ ਸਾਹਿਬ ਸਟੇਜ 'ਤੇ ਚਾਰ ਪੰਜ ਕਵੀ ਆਏ ਸੀਗੇ ਇੰਡੀਆ ਤੋਂ, ਉੱਥੇ ਬੈਠੇ। ਤੇ ਤੁਹਾਨੂੰ ਇਸ ਗੱਲ ਦਾ ਮਾਣ ਵੀ ਆ ਹੋਣਾ ਚਾਹੀਦਾ, ਕਿਉਂਕਿ ਜਿੰਨੇ ਵੀ ਕਵੀ ਇੰਡੀਆ ਤੋਂ ਆਏ ਸੀਗੇ ਉਹ ਸਾਰੇ ਕਵੀ ਜਿਹੜੇ ਇੰਟਰਪ੍ਰੀਟਰ ਲੈ ਕੇ ਬੋਲ ਰਹੇ ਸੀ ਆਪਣੀਆਂ ਕਵਿਤਾਵਾਂ, ਤੇ ਪਾਤਰ ਸਾਹਿਬ ਇਕੱਲੇ ਹੀ ਸੀ ਇੱਕ ਜਿਹੜੇ ਆਪਣੀਆਂ ਕਵਿਤਾਵਾਂ ਦਾ ਆਪ ਅਨੁਵਾਦ ਕਰਦੇ ਸੀ ਇੰਗਲਿਸ਼ 'ਚ। ਉਹ ਤੋਂ ਬਾਅਦ 'ਚ ਸਵਾਲ ਜਵਾਬ ਸੀ, ਲੋਕ ਮਿਲਣਾ ਚਾਹੁੰਦੇ ਸੀ। ਇਹ ਵੀ ਗੱਲ ਸੀਗੀ ਕਿ ਪਾਤਰ ਸਾਹਿਬ ਨੂੰ ਹੀ ਲੋਕੀ ਮਿਲਣਾ ਚਾਹੁੰਦੇ ਸੀ। ਫਿਰ ਮੇਰੇ ਉਹ ਸਾਹਮਣੇ ਦੀ ਗੱਲ ਆ ਕਿ ਸਟੂਡੈਂਟ ਇੰਗਲਿਸ਼ ਸੀਗੇ, ਆਪਣਾ ਕੋਈ ਪੰਜਾਬੀ ਨਹੀਂ ਸੀ ਉੱਥੇ। ਤੇ ਇੱਕ ਦੋ ਸਵਾਲ ਮੈਨੂੰ ਇੰਨੇ ਵਧੀਆ ਲੱਗੇ ਇਸ ਦੇ ਵਿੱਚ ਜਿਹੜੇ ਪਾਤਰ ਸਾਹਿਬ ਨੂੰ ਉਹ ਕਹਿੰਦੇ ਵੀ ਤੁਹਾਡੇ ਸਰ ਤੁਹਾਡੀ ਜਿਹੜੀ ਪੋਇਟਰੀ ਆ ਉਹ ਸਾਨੂੰ ਸਿੱਧੀ ਐ ਆਉਂਦੀ ਹੈ, ਤੇ ਕਈ ਵਾਰ ਸਾਨੂੰ ਐਂ ਲੱਗਦੀ ਕਿ ਮੇਰੀ ਗੱਲ ਹੀ ਆ, ਇਹ ਕਿਸੇ ਹੋਰ ਦੀ ਗੱਲ ਨਹੀਂ ਵੀ ਮੇਰੀ ਹੈ ਗੱਲ, ਵੀ ਇਹ ਇਹ ਇਹਦਾ ਕਾਰਨ ਕੀ ਆ। ਹੁਣ ਉਹਦਾ ਵੀ ਕ੍ਰੈਡਿਟ ਆਪ ਨਹੀਂ ਲਿਆ, ਕਹਿੰਦੇ ਮੇਰੀ ਮਾਂ ਬੋਲੀ ਦਾ ਮਾਣ ਆ, ਮੇਰੀ ਮਾਂ ਬੋਲੀ ਇੱਦਾਂ। ਔਰ ਤੁਸੀਂ ਬਹੁਤ ਵਿਦਵਾਨ ਬੈਠੇ ਇੱਥੇ, ਤੁਹਾਨੂੰ ਪਤਾ ਇਸ ਦੇ ਵਿੱਚ ਵੀ ਪੰਜਾਬੀ ਪੋਇਟਰੀ ਨੂੰ ਇੰਗਲਿਸ਼ ਦੇ ਵਿੱਚ ਅਨੁਵਾਦ ਕਰਕੇ ਦੂਜੇ ਤੱਕ ਮੈਸੇਜ ਪਹੁੰਚਾਉਣਾ ਕਿੰਨਾ ਮੁਸ਼ਕਿਲ ਹੈ। ਫਿਰ ਜਦੋਂ ਕੋਲੰਬੀਆ ਦੀ ਗੱਲ ਹੈ, ਮੈਂ ਡਾਕਟਰ ਸਾਹਿਬ ਨਾਲ ਕਰਦਾ ਸੀ ਗੱਲ ਇਸ ਦੇ ਵਿੱਚ ਕੁਛ ਦਿਨ ਪਹਿਲਾਂ ਕਿ ਕੋਲੰਬੀਆ ਵੀ ਤੁਸੀਂ ਦੇਖੋ ਵੀ ਪਹਿਲਾਂ ਪੰਜਾਬੀ ਤੋਂ ਇੰਗਲਿਸ਼ 'ਚ ਅਨੁਵਾਦ ਹੋਣਾ ਅਤੇ ਫਿਰ ਇੰਗਲਿਸ਼ 'ਚੋਂ ਸਪੈਨਿਸ਼ 'ਚ, ਤੀਜੇ ਥਾਂ ਜਾ ਕੇ ਮੈਸੇਜ ਪਾਸ ਹੋਣਾ। ਅਤੇ ਜੇ ਤੁਸੀਂ ਕਿਤੇ ਉਹ ਪ੍ਰੋਗਰਾਮ ਦੇਖਿਆ ਹੋਵੇ, ਯੂਟਿਊਬ 'ਤੇ ਹੈਗਾ ਉਹ, ਮੈਡਲਿਨ ਸ਼ਹਿਰ ਦਾ, ਜਦੋਂ ਪਾਤਰ ਸਾਹਿਬ ਦੀ ਸਪੈਨਿਸ਼ ਦੇ ਵਿੱਚ ਕਵਿਤਾ ਪੜ੍ਹੀ ਗਈ ਆ, ਜਿਹੜੇ ਸਰੋਤੇ ਉਹਨੂੰ ਪਹਿਲਾਂ ਬਹੁਤ ਰੀਝ ਦੇ ਨਾਲ, ਬੜੀ ਸ਼ਾਂਤੀ ਦੇ ਨਾਲ ਸੁਣਦੇ ਆ, ਪਰ ਜਦੋਂ ਪੰਚ ਉਹਨਾਂ ਨੂੰ ਸਮਝ ਆਉਂਦਾ, ਜਿਵੇਂ ਸਮੁੰਦਰ 'ਚ ਛੱਲਾਂ ਉੱਠਦੀਆਂ, ਐਂ ਉੱਠਦੇ। ਸੋ ਇਹ ਕਦੀ ਨਹੀਂ ਸੀ ਸੋਚਿਆ ਕਿ ਪਾਤਰ ਸਾਹਿਬ ਨੂੰ ਕਦੇ ਸ਼ਰਧਾਂਜਲੀ ਦੇਣ ਲਈ। ਔਰ ਫਿਰ ਮੈਂ ਮੈਂ ਹੁਣ ਵੀ ਡਾਕਟਰ ਸਾਹਿਬ ਦੇ ਨਾਲ ਜਦੋਂ ਗਲੇ ਮਿਲਿਆ, ਅਤੇ ਕਿਉਂਕਿ ਡਾਕਟਰ ਸਾਹਿਬ ਜਦੋਂ ਚੌਦਾਂ ਦੇ ਵਿੱਚ ਉੱਥੇ ਗਏ ਸੀ ਪਾਤਰ ਸਾਹਿਬ ਨੂੰ ਨਾਲ ਲੈ ਕੇ, ਮੇਰੇ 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 ਦੋਸਤ ਇੱਥੇ ਬੈਠੇ ਜਿਹੜੇ ਸਾਡੇ ਪਿੰਡੋਂ ਹੀ ਆ, ਅਤੇ ਮੇਰੇ ਦੋਸਤ ਪੱਤੜ ਕਲਾਂ ਤੋਂ ਵੀ ਆ, ਅਤੇ ਮੇਰੇ ਦੋਸਤ ਕਪੂਰਥਲੇ ਤੋਂ ਵੀ ਆ, ਜਿਹੜੇ ਜਿਹੜੇ ਉਦੋਂ ਵੀ ਅਸੀਂ ਇਕੱਠੇ ਸੀ। ਮੈਨੂੰ ਯਾਦ ਆ ਉਹ ਗੱਲ, ਸੌਰੀ ਭੈਣ ਜੀ ਇੱਕ ਮਿੰਟ, ਮੈਂ ਉਹ ਗੱਲ ਉਹ ਬੜੀ ਰਾਤ ਦਾ ਟਾਈਮ ਸੀ ਅਤੇ ਪਰ ਡਾਕਟਰ ਸਾਹਿਬ ਨੂੰ ਪਤਾ ਆ ਕਿ ਰਾਤ ਦੇ ਗਿਆਰਾਂ ਕੁ ਵਜੇ ਅਸੀਂ ਡਾਕਟਰ ਸਾਹਿਬ ਉਹਨਾਂ ਨੂੰ ਕਿਹਾ ਵੀ ਡਾਕਟਰ ਸਾਹਿਬ ਤੁਸੀਂ ਥੱਕੇ ਆ, ਸੌਂ ਜਾਓ। ਦੇਵ ਦਿਲਦਾਰ ਵੀ ਥੱਕਿਆ ਸੀ, ਅਸੀਂ ਕਿਹਾ ਸੌਂ ਜਾਓ। ਪਾਤਰ ਸਾਹਿਬ ਨੂੰ ਕਿਹਾ ਵੀ ਚਾਚਾ ਜੀ ਤੁਸੀਂ ਸੌਂ ਜਾਓ, ਹਾਂ ਅਸੀਂ ਬਹੁਤ ਚਿਰਾਂ ਬਾਅਦ ਇਕੱਠੇ ਹੋਏ, ਅਸੀਂ ਗੱਲਾਂ ਮਾਰ ਲਈਆਂ। ਉਹ ਸੌਣ ਚਲ ਗਏ ਅੰਦਰ, ਡਾਕਟਰ ਸਾਹਿਬ ਸੌਂ ਗਏ, ਦੇਵ ਦਿਲਦਾਰ ਹੁਣੀ ਵੀ ਸੌਂ ਗਏ। ਪਾਤਰ ਸਾਹਿਬ ਅਸੀਂ ਇੱਕ ਵਜੇ ਤੱਕ ਗੱਲਾਂ ਕਰਦੇ ਸੀ, ਪਾਤਰ ਸਾਹਿਬ ਸਾਢੇ ਕੁ ਬਾਰਾਂ ਇੱਕ ਵਜੇ ਉੱਠ ਕੇ ਬਾਹਰ ਆ ਗਏ। ਤੇ ਕਈ ਵਾਰੀ ਮੇਰੇ ਦੋਸਤ ਕਹਿੰਦੇ ਹੁੰਦੇ ਵੀ ਐਡਾ ਮਹਾਨ ਬੰਦਾ ਅਸਲ ਦੇ ਵਿੱਚ ਸਾਨੂੰ ਸੁਣਨ ਲਈ ਬਾਹਰ ਆ ਗਿਆ। ਆ ਕੇ ਮੈਂ ਕਿਹਾ ਚਾਚਾ ਜੀ ਤੁਸੀਂ ਤਾਂ ਸੌਂ ਜਾਓ। ਕਹਿੰਦੇ ਯਾਰ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਇਹਨਾਂ 'ਚ ਐਨਰਜੀ ਹੋਰ ਲੱਗਦੀ ਆ ਕੋਈ। ਕਹਿੰਦੇ ਮੈਂ ਕਿਹਾ ਸੁਣ ਹੀ ਲੈਂਦੇ ਹਾਂ ਅਸਲ ਦੇ ਵਿੱਚ। ਸਾਡੇ ਨਾਲ ਤਿੰਨ ਵਜੇ ਤੱਕ ਬੈਠੇ ਰਹੇ, ਤਿੰਨ ਵਜੇ ਤੱਕ। ਹੈਂ, ਤੇ ਕਹਿੰਦੇ ਮੈਨੂੰ ਕਹਿੰਦੇ ਆਹ ਜਿਹੜੀਆਂ ਜਿਹੜੀਆਂ ਗੱਲਾਂ ਇਹ ਘੱਟ ਹੀ ਸੁਣਨ ਨੂੰ ਮਿਲਦੀਆਂ ਅੱਜ ਕੱਲ੍ਹ ਹੈ ਨਾ, ਜਿਹੜੀਆਂ ਤੁਸੀਂ ਕਰਦੇ ਆ। ਸੋ ਇਹ ਮੇਰੇ ਕੋਲ ਬਹੁਤ ਯਾਦਾਂ ਉਹਨਾਂ ਦੀਆਂ ਹੈਗੀਆਂ, ਆਪਾਂ ਗਾਹੇ ਬਗਾਹੇ ਕਰਦੇ ਰਹਾਂਗੇ ਉਹਨਾਂ ਨੂੰ ਸਾਂਝੀਆਂ। ਅਤੇ ਸੋ ਭੈਣ ਜੀ ਮਾਫ਼ ਕਰਨਾ, ਮੈਂ ਟਾਈਮ ਸ਼ਾਇਦ ਇੱਕ ਮਿੰਟ ਵੱਧ ਲੈ ਗਿਆ।
ਬਹੁਤ ਸ਼ੁਕਰੀਆ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਇਹ ਦੁੱਖ ਸੁੱਖ ਦੀ ਸਾਂਝ ਚੰਗੀ ਹੁੰਦੀ ਹੈ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।